ਤੂੰ ਝੜ ਜਾਣਾ ਬੰਦਿਆ ਪੱਤਾ ਸੁੱਕੀ ਟਾਹਣੀ ਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਕਿਉਂਕਿ ਇਸ ਤਰ੍ਹਾਂ ਦਾ ਨਾ ਅੱਜ ਤੱਕ ਗਾਣਾ ਇਸ ਤਰ੍ਹਾਂ ਦਾ ਨਹੀਂ ਆਇਆ ਸੀ।
ਮਕਬੂਲ।
ਮੈਂ 2011 ਤੋਂ ਮਤਲਬ ਕਿ ਭਰਤੀ ਹਾਂ ਪੁਲਿਸ ਦੇ ਵਿੱਚ ਸੀਗਾ, ਤੇ ਮੈਨੂੰ ਵੀ ਇਸ ਤਰ੍ਹਾਂ ਦਾ ਗਾਣਾ ਸੀਗਾ ਚਾਹੀਦਾ ਵੀ ਮੈਂ ਇੱਦਾਂ ਦਾ ਹੀ ਗਾਣਾ ਲੈ ਕੇ ਆਵਾਂ।
ਓਕੇ, ਭਰਤੀ ਹੋ ਜੀ। ਜ਼ਿੰਦਗੀ ਦਾ ਪਹਿਲਾ ਗਾਣਾ ਸੀ ਇਹ ਜਾਂ?
ਹਾਂਜੀ, ਇਹ ਮੇਰਾ ਪਹਿਲਾ ਗਾਣਾ ਸੀਗਾ।
ਓਕੇ,
ਜੇ ਨਾ ਮੈਂ ਮਤਲਬ ਇਹ ਗਾਣਾ ਕਰ ਸਕਿਆ ਜਾਂ ਮੈਂ ਇਸ ਫੀਲਡ ਦੇ ਵਿੱਚ ਆ ਸਕਿਆ, ਤਾਂ ਮੈਂ Punjab Police ਦੇ ਮਤਲਬ ਕਿ Punjab Police ਦੇ ਕਰਕੇ ਹੀ ਮੈਂ ਇਸ ਪਾਸੇ ਆਇਆ।
ਬਲਬੂਤੇ ਦੇ।
ਸਾਨੂੰ ਦੱਸਣਾ ਪੈਂਦਾ ਇਹ ਵੀ ਮੇਰਾ ਗਾਣਾ, ਲੋਕਾਂ ਨੂੰ ਨਹੀਂ ਪਤਾ।
ਹਾਂ,
ਬਹੁਤ ਪੇਜਾਂ 'ਤੇ ਸ਼ੇਅਰ ਹੋਇਆ ਵੀ ਗਾਉਣ ਵਾਲੇ ਦਾ ਔਰ ਗੀਤਕਾਰ ਦਾ ਤਾਂ ਪਤਾ ਨਹੀਂ, ਪਰ ਗਾਣਾ ਬਹੁਤ ਬਾਕਮਾਲ ਹੈ।
ਹਾਂਜੀ ਹਾਂਜੀ, ਹਾਂ ਜੀ।
ਪਿਛਲੇ ਸਾਲ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ, ਤੇ ਚਲੋ ਉਹਨਾਂ ਨੇ, ਪਰ ਉਹਨਾਂ ਨੇ ਕੁਦਰਤ ਦੇ ਰੰਗ 2 ਗਾਣਾ ਆਡੀਓ ਸੁਣ ਲਈ ਸੀਗੀ, ਉਹਨਾਂ ਨੇ ਹਰੀ ਝੰਡੀ ਦੇ ਦਿੱਤੀ ਸਾਨੂੰ।
ਓ ਮਾਈ ਗॉड। ਹੂੰ, ਅੱਛਾ। ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀ ਵਾਲਾ। ਦੱਸ ਦਈਏ ਕਿ ਹੜ੍ਹਾਂ ਦੀ ਮਾਰ ਇੰਨੀ ਜ਼ਿਆਦਾ ਆ ਕਿ ਲੋਕ ਜਿਹੜੇ ਨੇ ਉਹ ਗਿੜਗਿੜਾ ਰਹੇ ਨੇ, ਅਰਦਾਸ ਬੇਨਤੀ ਕਰ ਰਹੇ ਨੇ, ਪ੍ਰਾਰਥਨਾ ਕਰ ਰਹੇ ਨੇ, ਦੁਆਵਾਂ ਕਰ ਰਹੇ ਨੇ। ਲੋਕ ਦੁਨੀਆ ਭਰ ਦੇ ਚਿੰਤਤ ਨੇ ਕਿਉਂਕਿ ਹੜ੍ਹਾਂ ਦੀ ਮਾਰ ਇੰਨੀ ਜ਼ਿਆਦਾ ਆ ਕਿ ਲੋਕ ਆਪਣੇ ਘਰ-ਬਾਰ ਤੋਂ ਲੈ ਕੇ ਮਾਲ ਡੰਗਰ ਸਾਰਾ ਕੁਝ ਜਿਹੜਾ ਹੈਗਾ ਛੱਡ ਛਡਾ ਕੇ ਕਿਤੇ ਸੇਫ ਜਗ੍ਹਾ ਤੇ ਜਾ ਰਹੇ ਨੇ। ਪ੍ਰਸ਼ਾਸਨ ਵੀ ਲਗਾਤਾਰ ਕਹਿ ਸਕਦੇ ਹਾਂ ਕਿ ਇਸ ਨੂੰ ਲੈ ਕੇ ਬਚਾਅ ਕਾਰਜ ਕਰ ਰਹੇ ਨੇ। ਤੇ ਵੱਡੀ ਗੱਲ ਜੋ ਹਮੇਸ਼ਾ ਪੰਜਾਬੀ ਨੇ, ਕਿਉਂਕਿ ਇੱਕ ਦੂਸਰੇ ਦੀ ਬਾਂਹ ਫੜਦੇ ਨੇ, ਇਸ ਦੁੱਖ ਦੀ ਘੜੀ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ, ਉਹ ਭਾਵੇਂ ਸਿੱਖ ਐਡ ਹੋਵੇ ਜਾਂ ਕੋਈ ਵੀ ਟਰਸਟ ਹੋਵੇ, ਸਮਾਜ ਸੇਵੀ ਹੋਣ ਜਾਂ ਫਿਰ ਬੜੂ ਸਾਹਿਬ ਦੇ ਪੂਰੀ ਟੀਮ ਹੋਵੇ ਜੋ ਆਪਣੀਆਂ ਪਰਸਨਲ ਕਿਸ਼ਤੀਆਂ ਲੈ ਕੇ ਪਾਣੀ ਵਿੱਚ ਉਤਾਰ ਰਹੇ ਨੇ, ਲੱਖਾਂ ਰੁਪਏ ਦੇ ਰਾਹਤ ਕਾਰਜ, ਕਰੋੜਾਂ ਰੁਪਏ ਦੇ ਰਾਹਤ ਕਾਰਜ ਜਿਹੜੇ ਨੇ। ਔਰ ਲਗਾਤਾਰ ਜੇ ਆਪਾਂ ਗੱਲ ਕਰੀਏ ਬਰਸਾਤ ਤਾਂ ਅਸਮਾਨ ਤੋਂ ਆਫਤ ਬਣ ਕੇ ਬਰਸ ਰਹੀ ਹੈ। ਲੋਕ ਕਹਿ ਰਹੇ ਨੇ ਕਿ ਬਹੁਤ ਹੋ ਚੁੱਕਿਆ ਹੈ, 1988 ਦਾ ਸਮਾਂ ਜਿਹੜਾ ਹੈਗਾ ਯਾਦ ਕਰਵਾ ਦਿੱਤਾ ਆ। ਜਿਹੜੇ ਲੋਕ ਦੂਰ ਦਰਾਡੇ ਬੈਠੇ ਨੇ, ਨਹੀਂ ਜਾ ਸਕਦੇ, ਤਾਂ ਉਹ ਵੀਡੀਓ ਲੈ ਕੇ, ਵੀਡੀਓ ਬਣਾ ਕੇ ਰੀਲਾਂ ਬਣਾਉਂਦੇ ਨੇ ਤੇ ਉਸ ਬਣਾਈਆਂ ਰੀਲਾਂ ਦੇ ਵਿੱਚ ਟ੍ਰੈਂਡਿੰਗ Song ਚੱਲ ਰਿਹਾ। ਉਹ ਟ੍ਰੈਂਡਿੰਗ Song ਕਿਹੜਾ ਆ, ਕੀ ਹੈ, ਕੁਦਰਤ ਨੂੰ ਲੈ ਕੇ ਉਹ ਸਾਰਾ ਕੁਝ ਤੁਹਾਨੂੰ ਦੱਸਦੇ ਆ। ਉਹ ਗਾਣਾ ਰੀਲਾਂ ਦੇ ਵਿੱਚ ਦਿਹਾੜੀ ਦੇ ਵਿੱਚ ਘੱਟੋ ਘੱਟ 5 ਤੋਂ 10 ਵਾਰ ਤੁਸੀਂ ਰੋਜ਼ ਸਕਰੋਲ ਕਰਕੇ ਸੁਣਦੇ ਹੋ, ਕਿਉਂਕਿ ਉਹਦੇ ਵਿੱਚ ਕੁਦਰਤ ਦਾ ਜ਼ਿਕਰ ਹੈ, ਕੁਦਰਤ ਕਿਸ ਤਰ੍ਹਾਂ ਮਾਰ ਕਰਦੀ ਹੈ, ਕਿਸ ਤਰ੍ਹਾਂ ਖਿਲਵਾੜ ਕਰਦੀ ਹੈ, ਉਹ ਕਿਸਮਤ ਉਹ ਜਿਹੜੀ ਹੈਗੀ ਆ ਉਹ ਕੁਦਰਤ ਦੀ ਮਾਰ ਦਾ ਉਹ ਗੀਤ ਆ। ਸ਼ਾਇਦ ਤੁਸੀਂ ਉਹ ਗਾਣਾ ਬਹੁਤ ਸੁਣਿਆ ਆ, ਟ੍ਰੈਂਡਿੰਗ ਵਿੱਚ ਚੱਲ ਰਿਹਾ, ਪਰ ਕਿਸ ਨੇ ਗਾਇਆ, ਕਿਸ ਨੇ ਲਿਖਿਆ, ਕਿੱਥੇ ਦਾ ਉਹ ਸ਼ਖਸ ਆ, ਉਹ ਨਹੀਂ ਕਿਸੇ ਨੂੰ ਪਤਾ। ਅੱਜ ਤੁਹਾਨੂੰ ਮਿਲਵਾਉਣ ਜਾ ਰਿਹਾ ਉਸ ਨੌਜਵਾਨ ਦੇ ਨਾਲ ਜਿਸ ਨੇ ਉਹ ਗਾਣਾ ਬਾਖੂਬੀ ਗਾਇਆ ਔਰ ਅੱਜ ਤੱਕ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਤੇ ਸਭ ਤੋਂ ਪਹਿਲਾਂ ਤਾਂ ਸਵਾਗਤ ਕਰ ਲੈਣਾ ਵੀਰ ਦਾ, ਕਿਉਂਕਿ ਵੀਰ Punjab Police ਦੇ ਵਿੱਚ ਸੇਵਾ ਕਰ ਰਹੇ ਨੇ।
ਜਿਸ ਤਰ੍ਹਾਂ ਦਾ ਉਹਨਾਂ ਨੇ ਗੀਤ ਗਾਇਆ, ਉਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਸੇਵਾ ਭਾਵਨਾ ਨਾਲ ਕੰਮ ਕਰਦੇ ਨੇ। ਭਰਾ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਸੁੱਖਾ ਜੀ। ਮੈਂ ਨਾ ਤੁਹਾਡੇ ਮਾਧਿਅਮ ਰਾਹੀਂ ਸਾਰੀ ਜੋ ਮੇਰੇ ਦਰਸ਼ਕ ਦੇਖ ਰਹੇ ਨੇ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਸਵਾਗਤ ਕਰਦਾ ਜੀ।
ਜੀ।
ਬਹੁਤ ਸ਼ੁਕਰੀਆ ਕਿ ਤੁਸੀਂ ਮੈਨੂੰ ਲੋਕਾਂ ਦੇ ਰੂਬਰੂ ਕੀਤਾ ਔਰ ਗਾਣੇ ਦੀ ਗੱਲ ਕਰੀ ਮੇਰੀ, ਜੋ ਲੋਕਾਂ ਨੂੰ ਅੱਜ ਤੱਕ ਪਤਾ ਨਹੀਂ ਹੈਗਾ।
ਜੀ ਜੀ। ਤੇ ਪਹਿਲਾਂ ਨਾਮ ਤੋਂ ਸਟਾਰਟ ਕਰੋ ਜੀ, ਆਪਣਾ ਨਾਮ ਦੱਸੋ ਆਪਣਾ।
ਅੱਛਾ ਵੀ ਮੇਰਾ ਨਾਮ?
ਬਿਲਕੁਲ ਜੀ, ਨਾਮ ਤੁਹਾਡਾ ਪੂਰਾ ਨਾਮ ਕੀ ਹੈ, ਕਿਉਂਕਿ ਲੋਕ ਜਾਣਨ ਤੁਹਾਨੂੰ ਨਾਮ।
ਸੁੱਖਾ ਜੀ, ਮੇਰਾ ਨਾਮ ਆ ਸ਼ਫਾਕ ਮੁਹੰਮਦ ਔਰ ਜੋ ਮੇਰਾ ਗਾਣੇ ਦੇ ਵਿੱਚ ਨਾਮ ਆ ਉਹ ਆ ਮੇਰਾ ਅਸ਼ਫਾਕ ਮਲਿਕ।
ਜੀ। ਓਕੇ।
ਕੁਦਰਤ ਦੇ ਰੰਗ ਗਾਣਾ ਅਸ਼ਫਾਕ ਮਲਿਕ ਦੇ ਨਾਂ 'ਤੇ।
ਤੁਹਾਡੇ ਕੁਦਰਤ ਦੇ ਰੰਗ ਤੋਂ ਕੋਈ ਨਹੀਂ ਪਛਾਣੂਗਾ।
ਜੀ।
ਅੱਛਾ, ਜੇ ਸਰਚ ਕਰਨਾ ਹੋਵੇ YouTube ਤੇ ਕੁਦਰਤ ਦੇ ਰੰਗ ਭਰੇ
ਹਾਂਜੀ ਹਾਂਜੀ, ਤਾਂ ਪਹਿਲੇ ਨੰਬਰ 'ਤੇ ਆਪਣਾ ਗਾਣਾ ਆਉਂਦਾ ਜੀ।
ਤੇ ਗਾਣਾ ਲੋਕ ਸੁਣਨਗੇ ਉਸ ਆਵਾਜ਼ ਦੇ ਵਿੱਚ ਤਾਂ ਪਛਾਣਨਗੇ।
ਜੀ
ਸਟਾਰਟਿੰਗ ਆਪਾਂ ਉੱਥੋਂ ਕਰੀ। ਚਲੋ ਜੀ, ਫਿਰ ਦੱਸੋ ਬੋਲ ਕੀ ਨੇ ਜੀ।
ਜੀ। ਤੂੰ ਝੜ ਜਾਣਾ ਬੰਦਿਆ ਪੱਤਾ ਸੁੱਕੀ ਟਾਹਣੀ ਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ।
ਕਿਆ ਬਾਤ ਹੈ, ਕਿਆ ਬਾਤ ਹੈ ਸ਼ਫੀਕ ਜੀ।
Thank you ਜੀ।
ਅਸੀਂ ਹਰ ਰੋਜ਼ ਇਹ ਗਾਣਾ ਟ੍ਰੈਂਡਿੰਗ ਦੇ ਵਿੱਚ, ਰੀਲਾਂ ਦੇ ਵਿੱਚ ਦੇਖਦੇ ਹਾਂ, ਅੱਜ ਦੇ ਨਹੀਂ। ਇਹ ਗਾਣਾ ਕਦੋਂ ਰਿਕਾਰਡ ਹੋਇਆ, ਕਦੋਂ ਲਾਂਚ ਕੀਤਾ, ਕਦੋਂ ਰਿਲੀਜ਼ ਹੋਇਆ?
ਜੀ ਸੁੱਖਾ ਜੀ, ਇਹ ਗਾਣਾ 2018 ਦੇ ਵਿੱਚ ਰਿਕਾਰਡ ਹੋਇਆ ਸੀਗਾ।
ਜੀ
ਜੱਸ ਰਿਕਾਰਡ ਕੰਪਨੀ ਦੇ ਵੱਲੋਂ ਇਹ ਗਾਣਾ ਰਿਲੀਜ਼ ਕੀਤਾ ਗਿਆ ਸੀ ਅਤੇ ਇਹ ਗਾਣਾ ਅਸੀਂ ਦੋ ਸਿੰਗਰਾਂ ਨੇ ਗਾਇਆ।
ਜੀ। ਹਾਂ, ਤੁਹਾਡੇ ਨਾਲ ਦੋ ਵਿਅਕਤੀ ਨੇ।
ਹਾਂਜੀ ਹਾਂਜੀ ਹਾਂਜੀ। ਇੱਕ ਤਾਂ ਇਹ ਮੈਂ ਗਾਇਆ ਅਸ਼ਫਾਕ ਮਲਿਕ, ਇੱਕ ਮੁੰਡਾ ਆਰਿਫ ਖਾਨ।
ਅੱਛਾ,
ਆਰਿਫ ਖਾਨ ਪੰਜਾਬੀ ਸਿੰਗਰ ਫਿਰੋਜ਼ ਖਾਨ ਜੀ ਦੇ ਉਹਨਾਂ ਦੇ ਭਤੀਜਾ ਨੇ।
ਓਕੇ ਓਕੇ।
ਅਸੀਂ ਦੋਨਾਂ ਨੇ ਇਹ ਗਾਣਾ ਗਾਇਆ। ਅਤੇ
ਮਤਲਬ ਕਹਿ ਸਕਦੇ ਹਾਂ ਗਾਉਣ ਵਾਲਿਆਂ ਦੇ ਇੱਕ ਚੰਗੇ ਘਰਾਣੇ ਦੇ ਵਿੱਚੋਂ ਆ।
ਹਾਂਜੀ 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 ਹਾਂਜੀ, ਗਾਉਣ ਵਾਲੇ ਚੰਗੇ ਘਰਾਣੇ ਦੇ ਵਿੱਚੋਂ ਨੇ।
ਹਾਂਜੀ ਹਾਂਜੀ। ਕਿਵੇਂ ਮੁਲਾਕਾਤ ਹੋਈ ਤੁਹਾਡੀ, ਉਹਨਾਂ ਤੋਂ ਸਿੱਖਿਆ ਜਾਂ ਤੁਸੀਂ ਕਿਵੇਂ ਹੋਇਆ ਸਾਰਾ ਕੁਝ?
ਸੁੱਖਾ ਜੀ, ਮੇਰੇ ਜੋ ਇਸ ਗਾਣੇ ਦੇ ਰਾਈਟਰ ਨੇ ਦਲਵਾਰਾ ਛਪਾਰ ਪਿੰਡ ਆ, ਛਪਾਰ ਦਾ ਮੇਲਾ ਸੁਣਿਆ ਹੋਣਾ ਤੁਸੀਂ, ਬਹੁਤ ਮਸ਼ਹੂਰ ਮਸ਼ਹੂਰ ਮੇਲਾ ਛਪਾਰ ਦਾ, ਅਤੇ ਉਹ ਮੇਲੇ ਵਾਲਾ ਪਿੰਡ ਆ ਛਪਾਰ।
ਜੀ। ਹਾਂ, ਬਹੁਤ ਪ੍ਰਸਿੱਧ। ਹਾਂਜੀ ਹਾਂਜੀ ਜੀ
ਅਤੇ ਇਹ ਦਲਵਾਰਾ ਅਤੇ ਮੈਂ ਅਸੀਂ ਇਕੱਠੇ ਪੜ੍ਹਦੇ ਸੀਗੇ, ਕਲਾਸਮੇਟ ਆ ਅਸੀਂ।
ਜੀ।
ਇਹਨਾਂ ਦਾ ਮੈਨੂੰ ਫੋਨ ਆਇਆ ਵੀ ਮੈਂ ਕੁਦਰਤ ਦੇ ਰੰਗ ਗਾਣਾ ਲਿਖਿਆ ਅਤੇ ਇਹਨਾਂ ਦੇ ਕੰਟੈਕਟ ਦੇ ਵਿੱਚ ਆਰਿਫ ਸੀਗਾ ਅਤੇ ਇਹਨਾਂ ਨੇ ਆਰਿਫ ਨਾਲ ਗੱਲ ਕਰੀ ਤਾਂ ਅਸੀਂ ਦੋਨਾਂ ਨੇ ਇਹ ਗਾਣਾ, ਜਦੋਂ ਮੈਂ ਗਾਣਾ ਸੁਣਿਆ ਤਾਂ ਮੈਨੂੰ ਬੜਾ ਅੱਛਾ ਲੱਗਿਆ, ਬੜੇ ਵਧੀਆ ਬੋਲ ਲੱਗੇ।
ਕਿਆ ਬਾਤ ਹੈ। ਅੱਛਾ, ਮਤਲਬ ਖਿੱਚ ਜੀ ਪਈ ਵਾਕਈ ਯਾਰ, ਕੁਦਰਤ ਦੀ ਗੱਲ ਹੋ ਰਹੀ ਆ, ਕੁਦਰਤ ਦੀ ਮਾਰ ਦੀ ਗੱਲ ਹੋ ਰਹੀ ਆ।
ਹਾਂਜੀ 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 ਹਾਂਜੀ। ਜੀ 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 ਜੀ, ਕਿਉਂਕਿ ਇਸ ਤਰ੍ਹਾਂ ਦਾ ਨਾ ਅੱਜ ਤੱਕ ਗਾਣਾ ਇਸ ਤਰ੍ਹਾਂ ਦਾ ਨਹੀਂ ਆਇਆ ਸੀਗਾ।
ਮਕਬੂਲ ਹੀ ਨਹੀਂ ਹੋਇਆ। ਸ਼ਫੀਕ ਜੀ, ਇੱਕ ਵੱਡੀ ਗੱਲ ਦੱਸਾਂ, ਅੱਜ ਤੱਕ ਨਾ ਲੋਕਾਂ ਦਾ ਇਹੀ ਰਿਹਾ, ਖਾਸ ਕਰਕੇ ਸਿੰਗਰਾਂ ਦਾ, ਕਿ ਜੇਕਰ ਉਹ ਚੰਗਾ ਲਿਖਦੇ ਨੇ, ਚੰਗਾ ਗਾਉਂਦੇ ਨੇ, ਤਾਂ ਚੰਗਾ ਰਿਸਪੌਂਸ ਨਹੀਂ ਆਉਂਦਾ, ਲੋਕ ਚੰਗੇ ਨੂੰ ਪਸੰਦ ਨਹੀਂ ਕਰਦੇ।
ਜੀ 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 ਜੀ
ਔਰ ਮੈਂ ਦੱਸਦਾ ਵਾਂ, ਜਿਹੜੇ ਲੋਕ ਇਹ ਗੱਲਾਂ ਕਹਿੰਦੇ ਨੇ ਨਾ, ਤਾਂ ਉਹ ਸ਼ਖਸੀਅਤ ਇਹ ਬੈਠੇ ਨੇ ਜਿਨ੍ਹਾਂ ਨੇ ਕੁਦਰਤ ਦੇ ਰੰਗਾਂ ਨੂੰ ਮਕਬੂਲੀਅਤ ਇੰਨੀ ਜ਼ਿਆਦਾ ਦਿੱਤੀ ਆ, ਮਿਲੀ ਆ ਕਿ ਉਹ ਗਾਣਾ ਅੱਜ ਵੀ 2018 ਤੋਂ ਲੈ ਕੇ 2025 ਤੱਕ ਟ੍ਰੈਂਡਿੰਗ ਚੱਲ ਰਿਹਾ।
ਜੀ
ਜਦ ਵੀ ਕੋਈ ਆਫਤ ਦੀ ਗੱਲ ਹੁੰਦੀ ਆ, ਕੁਦਰਤ ਦੀ ਮਾਰ ਗੱਲ ਹੁੰਦੀ ਆ, ਤਾਂ ਬਾਖੂਬੀ ਆਪਾਂ ਉਹ ਗਾਣਾ ਜਿਹੜਾ ਹੈਗਾ ਆਪਣੇ ਆਪਣੇ ਮੋਬਾਈਲਾਂ ਦੀ ਸਕਰੀਨ ਤੇ ਜ਼ਰੂਰ ਸੁਣਦੇ ਹਾਂ ਤੇ ਦੇਖਦੇ ਹਾਂ। ਮੇਰੇ ਖਿਆਲ YouTube ਤੇ ਜੋ ਅਸਲੀ ਗਾਣਾ ਪਿਆ, ਉਹ ਤਾਂ ਸ਼ਾਇਦ ਲੋਕਾਂ ਨੇ ਨਹੀਂ ਵੇਖਿਆ, ਕਿਉਂਕਿ ਜੇ ਉਹ ਲੋਕ ਗਾਣਾ ਵੇਖ ਲੈਂਦੇ ਤਾਂ ਸ਼ਾਇਦ ਸ਼ਫਾਕ ਮੁਹੰਮਦ ਜੀ ਨੂੰ ਵੀ ਮਕਬੂਲ ਹੋਣਾ ਪੈਂਦਾ, ਕਿਉਂਕਿ ਲੋਕ ਜਾਣਦੇ ਨਹੀਂ, ਗਾਣੇ ਨੂੰ ਜਾਣਦੇ ਨੇ, ਸੁਣਦੇ ਨੇ, ਚੰਗਾ ਲਾਈਕ ਸ਼ੇਅਰ ਕਰਦੇ ਨੇ, ਪਰ ਅਸਲ ਜੋ ਗਾਣਾ ਇਹਨਾਂ ਦਾ ਸ਼ਾਇਦ ਉਹ ਲੋਕਾਂ ਨੂੰ ਨਹੀਂ ਮਿਲਿਆ। ਤਾਂ YouTube ਤੇ ਜਾ ਕੇ ਤੁਸੀਂ ਕੁਦਰਤ ਦੇ ਰੰਗ ਭਰੋ, ਸਰਚ ਕਰੋ ਤੇ ਤੁਹਾਨੂੰ ਸ਼ਫਾਕ ਮੁਹੰਮਦ ਜੀ ਦਾ ਇਹ ਗਾਣਾ ਮਿਲ ਜਾਏਗਾ। ਤੇ ਉਸ ਤੋਂ ਬਾਅਦ ਜਦ ਤੁਸੀਂ ਸੁਣਿਆ ਤਾਂ ਚੰਗਾ ਲੱਗਿਆ, ਫਿਰ ਕੋਸ਼ਿਸ਼ ਕੀਤੀ ਰਿਲੀਜ਼ ਕਰਨ ਦੀ?
ਹਾਂਜੀ, ਜਦ ਸੁਣਿਆ ਤਾਂ ਮੈਨੂੰ ਬੜਾ ਵਧੀਆ ਲੱਗਿਆ। ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕਰੀ।
ਜੀ।
ਤਾਂ ਮੇਰੇ ਫਾਦਰ ਸਾਹਿਬ ਹਾਂਜੀ, ਮੈਂ 2011 ਤੋਂ ਮਤਲਬ ਕਿ ਭਰਤੀ ਹਾਂ Police ਦੇ ਵਿੱਚ ਸੀਗਾ ਤੇ ਮੈਨੂੰ ਵੀ ਇਸ ਤਰ੍ਹਾਂ ਦਾ ਗਾਣਾ ਸੀਗਾ ਚਾਹੀਦਾ ਵੀ ਮੈਂ ਇਦਾਂ ਦਾ ਹੀ ਗਾਣਾ ਲੈ ਕੇ ਆਵਾਂ।
Police 'ਚ ਤੇ ਤੁਸੀਂ ਉਦੋਂ ਵੀ? ਜੀ। ਇਸ ਤੋਂ ਪਹਿਲਾਂ ਕਦੇ ਗਾਣਾ ਗਾਇਆ, ਰਿਕਾਰਡ ਹੋਇਆ ਸੀ?
ਸੁੱਖਾ ਜੀ, ਮੈਂ ਚੌਥੀ ਕਲਾਸ ਤੋਂ ਗਾਨਾ। ਮੈਂ ਜ਼ੋਨ ਲੈਵਲ ਦੇ ਸਰਟੀਫਿਕੇਟ ਲਏ ਨੇ ਤੇ ਮੇਰਾ ਪਹਿਲਾਂ ਤੋਂ ਬਚਪਨ ਤੋਂ ਰੁਝਾਨ ਇੱਧਰ ਸੀਗਾ।
ਕਿਆ ਬਾਤ ਹੈ। ਕੋਈ ਖਾਨਦਾਨ 'ਚ ਹੈ ਕੋਈ ਇਦਾਂ ਦਾ ਤੁਹਾਡਾ?
ਮੇਰੇ ਨਾਨਾ ਜੀ ਗਾਉਂਦੇ ਸੀਗੇ।
ਅੱਛਾ, ਨਾਨਾ ਜੀ ਤੇ।
ਹਾਂਜੀ, ਮੇਰੇ ਨਾਨਾ ਜੀ ਗਾਉਂਦੇ ਸੀਗੇ।
ਸੁਣਾਓ ਫਿਰ, ਉਹ ਜੇ ਤੁਹਾਡਾ ਪਸੰਦੀਦਾ, ਫਿਰ ਲੋਕਾਂ ਦਾ ਕਿਉਂ ਨਾ ਪਸੰਦੀਦਾ ਹੋਊਗਾ ਜੀ। ਜੀ।
ਬਾਬੁਲ ਮੇਰੀਆਂ ਗੁੱਡੀਆਂ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਕਿਆ ਬਾਤ ਹੈ। ਅੱਛਾ, ਇੱਥੋਂ ਸ਼ੌਕ ਪਿਆ, ਇਹ ਗਾਣਾ ਗਾਇਆ।
ਜੀ।
ਤੇ ਜੇ ਆਪਾਂ ਗੱਲ ਕਰੀਏ ਜੀ, ਫਿਰ ਰਿਕਾਰਡ ਹੋਇਆ ਜਦ, ਪਿਤਾ ਜੀ ਨੂੰ ਤੁਸੀਂ ਆਪਣੇ ਡੈਡੀ ਨੂੰ ਸੁਣਾਇਆ, ਉਹਨਾਂ ਨੇ ਵੀ ਇੱਕ ਤਾਰੀਫ ਕੀਤੀ, ਬਾਕੀ ਵਧੀਆ ਲਿਖਿਆ?
ਜੀ, ਪਿਤਾ ਜੀ ਨੇ ਅਸਲ ਦੇ ਵਿੱਚ ਇਸ ਗਾਣੇ ਨੂੰ ਕਰਾਉਣ ਦੇ ਵਿੱਚ ਨਾ ਮੇਰੇ ਪਿਤਾ ਜੀ ਦਾ ਹੀ ਹੱਥ ਆ।
ਅੱਛਾ।
ਤੇ ਮੇਰੇ ਪਿਤਾ ਜੀ ਮੈਨੂੰ ਬੜਾ ਐਪਰੀਸ਼ੀਏਟ ਕਰਦੇ ਹੁੰਦੇ ਸੀ, ਬੇਟਾ ਤੂੰ ਗਾ, ਤੇਰੀ ਆਵਾਜ਼ ਅੱਛੀ ਹੈ ਵੀ ਤੂੰ ਗਾ ਔਰ ਵਧੀਆ ਇਸ ਤਰ੍ਹਾਂ ਜੋ ਸਮਾਜ ਨੂੰ ਕੋਈ ਮੈਸੇਜ ਮਿਲੇ ਉਸ ਤਰ੍ਹਾਂ ਦਾ ਕੋਈ ਗਾਣਾ ਲੈ।
ਜੀ।
ਤਾਂ ਜਦੋਂ ਅਸੀਂ ਇਹ ਗਾਣਾ ਪਿਤਾ ਜੀ ਨੂੰ ਮੈਂ ਸੁਣਾਇਆ, ਬਹੁਤ ਜ਼ਿਆਦਾ ਖੁਸ਼ ਹੋਏ ਪਿਤਾ ਜੀ, ਕਹਿੰਦੇ ਯਾਰ ਬਹੁਤ ਵਧੀਆ ਗਾਣਾ ਵੀ ਇਹਨੂੰ ਰਿਲੀਜ਼ ਕਰਾਓ।
ਜ਼ਿੰਦਗੀ ਦਾ ਪਹਿਲਾ ਗਾਣਾ ਸੀ ਇਹ ਜਾਂ?
ਹਾਂਜੀ, ਇਹ ਮੇਰਾ ਪਹਿਲਾ ਗਾਣਾ ਸੀਗਾ ਜੀ।
ਓਕੇ।
2018 ਦੇ ਵਿੱਚ।
ਉਸ ਤੋਂ ਬਾਅਦ ਹੁਣ ਤੱਕ ਕੋਈ ਹੋਰ ਗਾਇਆ?
ਉਸ ਤੋਂ ਬਾਅਦ ਸੁੱਖਾ ਜੀ ਹੁਣ ਆ ਰਿਹਾ ਮੇਰਾ ਕੁਦਰਤ ਦੇ ਰੰਗ 2 ਗਾਣਾ ਸਾਡਾ ਰੈਡੀ ਆ ਜੀ।
ਹਾਂ, ਬਿਲਕੁਲ ਹੋ ਐਸੇ ਹੀ ਹੋਊਗਾ।
ਜੀ।
ਬਿਲਕੁਲ ਜੋ ਜੀ, ਇਹਨਾਂ ਨੇ ਲਿਖਿਆ?
ਬਹੁਤ ਸੋਹਣਾ ਗਾਣਾ ਜੀ। ਤੁਸੀਂ ਸੁਣ ਕੇ ਆਪ ਹੀ ਕਹੋਗੇ। ਦਰਸ਼ਕ ਉਹੀ ਰਾਈਟਰ ਨੇ ਜੀ।
ਉਹੀ ਰਾਈਟਰ ਨੇ ਲਿਖਿਆ? ਜੀ।
ਦਲਬਾਰਾ ਛਪਾਰ ਨੇ ਲਿਖਿਆ ਤੇ ਅਸੀਂ ਦੋਨੋਂ ਸਿੰਗਰ ਆ ਉਹਦੇ ਵਿੱਚ ਵੀ।
ਅੱਛਾ।
ਆਡੀਓ ਦਾ ਉਹੀ ਮੁੰਡਾ ਜੀ, ਆਰਿਫ ਖਾਨ।
ਸਿੰਗਰ ਉਹੀ ਮੁੰਡਾ ਜਿਹੜਾ? ਮਿਊਜ਼ਿਕ ਸਭ ਸੇਮ ਆ?
ਮਿਊਜ਼ਿਕ ਵੀ ਜੱਸੀ ਬ੍ਰਦਰ ਦਾ ਮਿਊਜ਼ਿਕ। ਆਪਾਂ ਗੱਲ ਇਹਦੇ ਬਾਰੇ ਕਰਨੀ ਸੀ ਨਾ।
ਜੀ।
ਤੇ ਮਤਲਬ ਅਸੀਂ ਦੋਨਾਂ ਨੇ ਗਾਇਆ, ਦਲਬਾਰਾ ਛਪਾਰ ਨੇ ਇਹ ਗਾਣਾ ਲਿਖਿਆ ਔਰ ਜੱਸੀ ਬ੍ਰਦਰ ਬਹੁਤ ਮਸ਼ਹੂਰ ਨੇ ਗੜ੍ਹਸ਼ੰਕਰ ਤੋਂ, ਉਹਨਾਂ ਦਾ ਮਿਊਜ਼ਿਕ ਹੈ ਇਹਦੇ ਵਿੱਚ।
ਜੀ ਹਾਂਜੀ ਕਿਆ ਬਾਤ ਹੈ।
ਔਰ ਜੋ ਇਹਦੀ ਵੀਡੀਓ ਬਣਾਈ ਹੈ ਗੋਪੀ ਢਿੱਲੋਂ, ਗੋਪੀ ਢਿੱਲੋਂ ਨੇ ਇਹਦੀ ਵੀਡੀਓ ਕਰੀ ਹੈ ਜੀ।
ਕਦ ਰਿਲੀਜ਼ ਹੋ ਜਾਣਾ?
ਇਹ 2018 ਦੇ ਵਿੱਚ ਜੀ।
ਨਹੀਂ ਨਹੀਂ, ਹੁਣ ਜਿਹੜਾ ਤੁਸੀਂ ਕਹਿੰਦੇ 2।
ਜਿਹੜਾ ਹੁਣ ਗਾਣਾ ਆਉਣਾ ਵਾ, ਉਹ ਬਸ ਜਲਦੀ ਅਸੀਂ ਰਿਲੀਜ਼ ਕਰ ਦਾਂਗੇ।
ਓਕੇ
ਉਹਦੀ ਆਡੀਓ ਰੈਡੀ ਹੈ ਜੀ, ਉਹਦੀ ਵੀਡੀਓ 'ਤੇ ਕੰਮ ਚੱਲ ਰਿਹਾ ਚਲੋ।
ਜੀ।
ਅਤੇ ਉਹ 2000 ਮਤਲਬ ਕਿ ਹੁਣ ਦੇਖੋ 7 ਸਾਲ ਹੋ ਗਏ, ਸਾਨੂੰ ਵੀ ਲੱਗਿਆ ਵੀ ਯਾਰ ਸਾਡਾ ਗਾਣਾ ਪਹਿਲਾਂ ਇੰਨਾ ਮਕਬੂਲ ਹੋਇਆ ਅਤੇ ਸਾਨੂੰ ਦੂਸਰਾ ਗਾਣਾ ਕਰਨਾ ਚਾਹੀਦਾ ਜੀ।
ਆਉਣਾ ਚਾਹੀਦਾ ਤੇ ਬੈਕ ਟੂ ਬੈਕ। ਯੈਸ, ਗੈਪ ਪੈ ਗਿਆ। ਚਲੋ, ਜ਼ਿੰਦਗੀ ਦੇ ਰੁਝਾਨ ਲਾ ਲਓ, ਔਨ ਜੌਬ ਲਾ ਲਓ, ਡਿਊਟੀ ਲਾ ਲਓ, ਬੜਾ ਤੁਹਾਡਾ ਵੀ 24-24 ਘੰਟੇ ਦੀ ਬਹੁਤ ਸਰਵਿਸ ਡਿਊਟੀ ਰਹਿੰਦੀ ਹੋਈ ਆ
ਹਾਂਜੀ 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 ਹਾਂਜੀ। ਸੁੱਖਾ ਜੀ, ਇੱਕ ਗੱਲ ਹੋਰ ਇੱਥੇ ਮੈਂ ਕਹਿਣੀ ਚਾਹੂੰਗਾ, ਅਤੇ ਜੇ ਨਾ ਮੈਂ ਮਤਲਬ ਇਹ ਗਾਣਾ ਕਰ ਸਕਿਆ ਜਾਂ ਮੈਂ ਇਸ ਫੀਲਡ ਦੇ ਵਿੱਚ ਆ ਸਕਿਆ, ਤਾਂ ਮੈਂ Punjab Police ਦੇ ਮਤਲਬ ਕਿ Punjab Police ਦੇ ਕਰਕੇ ਹੀ ਮੈਂ ਇਸ ਪਾਸੇ ਆਇਆ, ਸਾਡੇ ਸੀਨੀਅਰ ਅਫਸਰ ਦੇ ਕਰਕੇ।
ਬਲਬੂਤੇ ਤੇ। ਹਾਂ ਜੀ।
ਦੇਖੋ, Punjab Police ਦੇ ਵਿੱਚ ਨਾ ਜੇ ਕਿਸੇ ਕਿਸੇ ਵੀ ਪਰਸਨ ਦੇ ਵਿੱਚ ਕਾਬਲੀਅਤ ਆ, ਤਾਂ Punjab Police ਦੇ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ ਤਾਂ ਉਸ ਵਿਅਕਤੀ ਨੂੰ ਅੱਗੇ ਲੈ ਕੇ ਆਉਂਦੇ ਨੇ।
ਹੂੰ ਹੂੰ।
ਤਾਂ ਮੈਂ ਸਾਡੇ ਅਫਸਰਾਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਮੈਨੂੰ ਬਕਾਇਦਾ NOC ਦਿੱਤੀ ਗਾਉਣ ਦੇ ਲਈ ਸਾਡੇ ਸੀਨੀਅਰ ਅਫਸਰ ਜਿਹਨੇ DGP ਸਾਹਿਬ ਨੇ, ਅਤੇ ਉਹਨਾਂ ਨੇ ਮੌਕਾ ਦਿੱਤਾ ਗਾਉਣ ਦਾ, ਤਾਂ ਜਾ ਕੇ ਮੈਂ ਇਹ ਗਾਣਾ ਕਰ ਸਕਿਆ ਅਤੇ ਅੱਗੇ ਵੀ ਮੈਂ ਗਾਣੇ ਕਰ ਰਿਹਾ ਵਾਂ, ਅਤੇ ਉਹਨਾਂ ਦਾ ਬਹੁਤ ਧੰਨਵਾਦ ਹੈ ਜੀ ਸੁੱਖਾ ਜੀ।
ਅਰੇ ਕੀ ਬਾਤ ਹੈ। ਹੂੰ। ਬਿਲਕੁਲ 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 ਬਿਲਕੁਲ। ਨਹੀਂ ਚਲੋ, ਅੱਜ ਜਿਸ ਪਰ ਵੱਡੀ ਗੱਲ ਇਹ ਆ, ਜਦੋਂ ਤੁਸੀਂ ਆਪਣੇ ਫੋਨ ਤੇ ਜਾਂ ਕਿਸੇ ਨੂੰ ਤੁਹਾਡਾ ਆਪਣਾ ਗਾਣਾ ਸੁਣਦੇ ਹੋਏ ਵੇਖਦੇ ਆ, ਪਰ ਇੱਕ ਅਫਸੋਸ ਤਾਂ ਸਫਾਕ ਜੀ ਜ਼ਰੂਰ ਹੁੰਦਾ ਹੋਊਗਾ, ਯਾਰ ਮੈਂ ਉਸ ਵਿਅਕਤੀ, ਉਸ ਬੰਦੇ ਦੇ ਕੋਲ ਖੜਾ ਤੇ ਉਸ ਨੂੰ ਇਹ ਨਹੀਂ ਪਤਾ ਕਿ ਇਹ ਗਾਉਣ ਵਾਲਾ ਮੈਂ ਆ।
ਜੀ ਜੀ। ਸੁੱਖਾ ਜੀ, ਇਹ ਗੱਲ ਤੁਸੀਂ ਬੜੀ ਵਧੀਆ ਗੱਲ ਕਰੀ ਹੈ ਨਾ।
ਰੜਕਦੀ ਆ ਨਾ।
ਇਹ ਗੱਲ ਦੇਖੋ, ਸਾਨੂੰ ਦੱਸਣਾ ਪੈਂਦਾ ਇਹ ਵੀ ਮੇਰਾ ਗਾਣਾ, ਲੋਕਾਂ ਨੂੰ ਨਹੀਂ ਪਤਾ।
ਹਾਂ ਹਾਂ,
ਬਹੁਤ ਪੇਜਾਂ 'ਤੇ ਸ਼ੇਅਰ ਹੋਇਆ ਵੀ ਗਾਉਣ ਵਾਲੇ ਦਾ ਔਰ ਗੀਤਕਾਰ ਦਾ ਤਾਂ ਪਤਾ ਨਹੀਂ, ਪਰ ਗਾਣਾ ਬਹੁਤ ਬਾਕਮਾਲ ਹੈ।
ਹਾਂਜੀ ਹਾਂਜੀ, ਹਾਂ ਜੀ,
ਅਤੇ ਇਹ ਸਾਨੂੰ ਦੱਸਣਾ ਹੀ ਪੈਂਦਾ ਵਾ। ਜਦੋਂ ਸਟੇਜਾਂ 'ਤੇ ਗਾਣਾ ਮਤਲਬ ਕਿ ਅਨਾਊਂਸਮੈਂਟ ਹੁੰਦਾ ਤਾਂ ਮੈਨੂੰ ਬੁਲਾਇਆ ਜਾਂਦਾ, ਤਾਂ ਲੋਕ ਬਹੁਤ ਪਿਆਰ ਦਿੰਦੇ ਨੇ।
ਬਿਲਕੁਲ ਬਿਲਕੁਲ।
ਇਹ ਗਾਣਾ ਹੀ ਇੰਨਾ ਮਕਬੂਲ ਹੋਇਆ, ਬਹੁਤ ਜ਼ਿਆਦਾ ਪਿਆਰ ਦਿੰਦੇ ਨੇ ਗਾਣੇ ਦੇ।
ਕਦੇ ਸੋਚਿਆ ਨਹੀਂ ਵੀ ਯਾਰ ਜਦ ਗਾਣਾ ਇੰਨਾ ਟ੍ਰੈਂਡਿੰਗ 2018 ਤੋਂ ਚੱਲਿਆ, ਘੱਟੋ ਘੱਟ ਆਪਾਂ ਮੀਡੀਆ ਤੇ ਆਈਏ ਜਾਂ ਆਪਣਾ ਪੇਜ ਤੇ ਆਪਾਂ ਰੂਬਰੂ ਹੋਈਏ ਜਾਂ ਕੁਝ, ਕਿ ਯਾਰ ਡਿਊਟੀ ਤੋਂ ਹੀ ਟਾਈਮ ਨਹੀਂ ਲੱਗਦਾ?
ਜੀ। ਸੁੱਖਾ ਜੀ, ਬਸ ਡਿਊਟੀ ਦੇ ਰੁਝੇਵੇਂ ਨੇ, ਕਿਉਂਕਿ ਡਿਊਟੀ ਪਹਿਲ ਆ ਸਾਡੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਡਿਊਟੀ ਦੇ ਕਰਕੇ ਹੀ ਮੈਂ ਇਹ ਫੀਲਡ ਦੇ ਵਿੱਚ ਅੱਗੇ ਆ ਸਕਿਆ।
ਜੀ ਜੀ, ਬਿਲਕੁਲ ਬਿਲਕੁਲ
ਫਿਰ ਵੀ ਡਿਊਟੀ ਨੂੰ ਮੈਂ ਤਰਜੀਹ ਦਿੰਦਾ, ਡਿਊਟੀ ਸਾਡੀ ਪਹਿਲ ਆ।
ਜੀ।
ਉਸ ਤੋਂ ਬਾਅਦ ਮੇਰੇ ਕੋਲ ਸਮਾਂ ਨਿਕਲਦਾ ਤਾਂ ਮੈਂ ਇੱਧਰ ਕਰਦਾ। ਹੁਣ ਮੇਰੇ ਬਹੁਤ ਸਾਰੇ ਗਾਣੇ ਆ ਰਹੇ ਨੇ, ਰੋਮਾਂਟਿਕ Song ਆ ਰਿਹਾ ਮੇਰਾ ਅਤੇ ਡਿਊਟ ਗਾਣਾ ਮੇਰਾ ਤਾਂ ਇਹੀ ਆ, ਕੁਦਰਤ ਰੰਗ 2 ਹੀ ਗਾਣਾ ਵਾ ਮੇਰੇ ਤਾਂ ਇਹਦੇ ਨਾਲ ਹੀ।
ਹਾਂ, ਡਿਊਟ। ਅੱਛਾ ਅੱਛਾ, ਡਿਊਟ ਆ, ਠੀਕ ਹੈ। ਨਹੀਂ, ਇਹਦੇ ਵਿੱਚ ਦੋਨੋਂ ਸਿੰਗਰ ਤੁਸੀਂ ਪੁਰਾਣੇ ਹੋ ਸਿੰਗਰ ਤੇ ਇੱਕ ਇੱਕ?
ਅਤੇ ਹੋਰ ਮੇਰੇ ਕੋਲ। ਹਾਂਜੀ ਹਾਂਜੀ, ਦੋਨੋਂ ਪੁਰਾਣੇ ਸਿੰਗਰ ਆ, ਰਾਈਟਰ ਵੀ ਉਹੀ ਆ, ਦੋਨੋਂ ਸਿੰਗਰ ਵੀ ਉਹੀ ਆ ਅਸੀਂ, ਅਤੇ ਔਰ ਜੱਸੀ ਬ੍ਰਦਰ ਦਾ ਮਿਊਜ਼ਿਕ ਆ ਇਹਦੇ ਵਿੱਚ ਵੀ।
ਅੱਛਾ, ਠੀਕ ਹੈ ਠੀਕ ਹੈ। ਹੂੰ, ਠੀਕ ਹੈ।
ਆਡੀਓ ਸਾਡੀ ਤਿਆਰ ਹੋ ਗਈ ਅਤੇ ਕੁਦਰਤ ਰੰਗ 2 ਗਾਣਾ ਵੀ ਬੜਾ ਪਸੰਦ ਆਊਗਾ ਲੋਕਾਂ ਨੂੰ, ਸਾਨੂੰ ਉਹਦੇ ਉਮੀਦ ਆ।
ਕੀ ਬਾਤ ਹੈ।
ਬਹੁਤ ਸੋਹਣਾ ਗਾਣਾ ਬਣਿਆ ਹੋਇਆ, ਬਹੁਤ ਹੀ ਅਸੀਂ ਮਿਹਨਤ ਕਰੀ ਆ ਉਹ ਗਾਣਾ।
ਜਿਵੇਂ ਹੜ੍ਹਾਂ ਦੀ ਗੱਲ ਕਰ ਰਹੇ ਹਾਂ, ਸਾਰਾ ਕੁਝ ਹੋ ਰਿਹਾ, ਤੁਹਾਨੂੰ ਵੀ ਪਤਾ ਬੜਾ ਨਾ ਔਖਾ, ਜਿਹੜੇ ਬੰਦੇ ਆਪਣੇ ਘਰ ਛੱਡਣ ਨੂੰ ਮਜਬੂਰ ਹੁੰਦੇ ਤੇ ਹਾਲਾਤ ਕਿਹੋ ਜਿਹੇ ਹੁੰਦੇ ਤੁਹਾਨੂੰ ਪਤਾ ਹੀ ਹੈ ਨਾ।
ਜੀ। ਹਾਂਜੀ ਹਾਂਜੀ ਹਾਂਜੀ। ਜੀ
ਤੇ ਉਹ ਸਾਰਾ ਦੁੱਖ ਬਿਆਨ ਕਰਦਾ ਤੁਹਾਡਾ ਇਹ ਗੀਤ ਆ ਕੁਦਰਤ ਦੀ, ਹੈ ਨਾ, ਜਿਹੜੀ ਗੱਲ ਆਪਾਂ ਕਰ ਰਹੇ ਹਾਂ, ਤਾਂ ਉਹ ਬਿਲਕੁਲ ਤੁਸੀਂ ਜਿਹਨਾਂ ਵੀ ਇਹ ਗਾਣਾ ਲਿਖਿਆ, ਇੱਕ ਤਾਂ ਬਾਖੂਬੀ ਕੁਦਰਤ ਨੂੰ ਉਹ ਸਮਝ ਕੇ ਲਿਖਿਆ, ਕਿੱਦਾਂ ਮਾਰ ਹੁੰਦੀ ਹੈ, ਕੀ ਹੁੰਦਾ।
ਜੀ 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 ਜੀ
ਨਾਲ ਜੇ ਆਪਾਂ ਗੱਲ ਕਰੀਏ ਤਾਂ ਉਸੀ ਲਹਿਜੇ ਦੇ ਵਿੱਚ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਆ, ਬੜਾ ਵਧੀਆ ਤਰੀਕੇ ਦੇ ਨਾਲ ਜਿਹੜਾ ਗਾਣਾ ਗਾਇਆ।
ਜੀ ਜੀ
ਪਰ ਚਲੋ ਤੁਸੀਂ ਮੀਡੀਆ ਤੋਂ ਦੂਰ ਰਹੇ ਜਾਂ ਆਪਣੀ ਡਿਊਟੀ ਨੂੰ ਤਰਜੀਹ ਦਿੱਤੀ ਆ, ਜਿਸ ਕਰਕੇ ਐਡਾ ਬੜਾ ਇੰਨੇ ਸਾਲਾਂ ਦਾ ਗੈਪ ਪੈ ਗਿਆ।
ਹਾਂਜੀ
ਉਸ ਗੈਪ ਨੂੰ ਦੂਰ ਕਰਨ ਲਈ ਚਲੋ ਤੁਸੀਂ ਇੱਕ ਤੋਂ ਇੱਕ ਟਰੈਕ ਨਵੇਂ ਗੀਤ ਵੀ ਲੈ ਕੇ ਆ ਰਹੇ ਹੋ, ਲੋਕਾਂ ਨੂੰ ਪਸੰਦ ਵੀ ਆਉਣਗੇ।
ਜੀ
ਔਰ ਕੀ ਲੱਗਦਾ ਕਿ ਹੁਣ ਜਿਹੜੀ ਵੀਡੀਓ ਹੋਣ ਜਾਣਗੀਆਂ ਜਾਂ ਹੋਣਗੀਆਂ, ਉਹ ਵਧੀਆ ਆਉਣ ਵਾਲੀਆਂ ਹੋਣਗੀਆਂ? ਘੱਟੋ ਘੱਟ ਤੁਹਾਡੀ ਇੱਕ ਪਹਿਚਾਣ, ਇੱਕ ਛਵੀ ਤਾਂ ਬਣੂਗੀ ਨਾ ਜੀ।
ਹਾਂਜੀ ਹਾਂ ਸੁੱਖਾ ਜੀ, ਇਹ ਗਾਣੇ ਨੇ ਸਾਡੇ ਦੇਖੋ ਵੋਕਲ ਹਰੇਕ ਥਾਂ ਚਲੀ ਗਈ ਆ, ਮਤਲਬ ਵਰਲਡ ਵਾਈਡ ਇਹ ਗਾਣਾ ਸਾਡਾ ਮਸ਼ਹੂਰ ਹੋਇਆ, ਮਕਬੂਲ ਹੋਇਆ, ਅਤੇ ਸਾਨੂੰ ਇੰਨਾ ਕੁ ਸਕੂਨ ਮਿਲਿਆ ਯਾਰ ਵੀ ਹਾਂ ਲੋਕਾਂ ਨੇ ਸਾਡੀ ਆਵਾਜ਼ ਨੂੰ ਪਸੰਦ ਕਰਿਆ।
ਹਾਂ ਹਾਂ, ਬਿਲਕੁਲ ਬਿਲਕੁਲ। ਹੂੰ
ਅਤੇ ਇਹ ਗਾਣੇ ਨੂੰ ਠੀਕ ਆ, ਮੈਂ ਤੁਹਾਡੀ ਗੱਲ ਮੰਨਦਾ ਵੀ ਇਹ ਗਾਣੇ ਨੇ ਸਾਡੀ ਇੱਕ ਪਹਿਚਾਣ, ਸਾਨੂੰ ਉਮੀਦ ਆ ਵੀ ਇਹ ਪਹਿਚਾਣ ਬਣਾਏਗਾ ਅਤੇ ਇਹ ਗਾਣਾ ਇੱਕ ਪਹਿਚਾਣ ਲੈ ਕੇ ਆਏਗਾ, ਮੈਨੂੰ ਇਸ ਚੀਜ਼ ਦੀ ਹੁਣ ਫੁੱਲ ਉਮੀਦ ਆ ਜੀ।
ਹੂੰ ਡੈਡੀ ਖੁਸ਼ ਨੇ ਜਦੋਂ ਗਾਣਾ ਗਾਇਆ ਤੇ ਹੁਣ ਏਡੀ ਬੜੀ ਮਕਬੂਲੀਅਤ ਮਿਲ ਰਹੀ ਹੈ ਉਹਨਾਂ ਨੂੰ, ਏਡੀ ਬੜੀ?
ਸੁੱਖਾ ਜੀ ਹਾਂ, ਡੈਡੀ ਖੁਸ਼ ਨੇ। ਥੋੜ੍ਹਾ ਜਿਹਾ ਇੱਥੇ ਇਹ ਵੀ ਕਹੂੰਗਾ, ਪਿਛਲੇ ਸਾਲ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ ਅਤੇ ਚਲੋ ਉਹਨਾਂ ਨੇ, ਪਰ ਉਹਨਾਂ ਨੇ ਕੁਦਰਤ ਦੇ ਰੰਗ 2 ਗਾਣਾ ਆਡੀਓ ਸੁਣ ਲਈ ਸੀਗੀ, ਉਹਨਾਂ ਨੇ ਹਰੀ ਝੰਡੀ ਦੇ ਤੀ ਸਾਨੂੰ।
ਓ ਮਾਈ ਗॉड। ਹੂੰ ਅੱਛਾ, ਮਤਲਬ ਗਾਣਾ ਸੁਣ ਲਿਆ ਸੀ ਆਲਰੇਡੀ?
ਗਾਣਾ ਸੁਣ ਲਿਆ, ਹਾਂਜੀ,
ਆ ਰਿਕਾਰਡ ਹੋਇਆ ਜਾਂ ਵੈਸੇ ਨੈਚੁਰਲ ਸੁਣ ਲਿਆ?
ਰਿਕਾਰਡ ਹੋਇਆ ਸੁਣ ਲਿਆ ਜੀ। ਹਾਂਜੀ ਹਾਂ, ਰਿਲੀਜ਼ ਨਹੀਂ ਕਰਿਆ।
2 ਸਾਲ ਹੋ ਗਏ ਆ, 2 ਸਾਲ ਹੋ ਗਏ, ਸਾਲ ਹੋ ਗਿਆ।
ਹਾਂ, ਸਾਲ ਹੋ ਗਿਆ ਜੀ, ਦਸੰਬਰ ਦੇ ਵਿੱਚ ਡੈਥ ਹੋ ਗਈ ਸੀ ਉਹਨਾਂ ਦੀ।
ਓ ਤੇ ਉਹ ਦੇ ਗਏ ਤੇ ਆਸ਼ੀਰਵਾਦ ਵੀ ਵਧੀਆ, ਗੁੱਡ।
ਅਤੇ ਹਾਂਜੀ, ਉਹ ਕਹਿੰਦੇ ਬਹੁਤ ਸੋਹਣਾ ਗਾਣਾ ਬਣਿਆ, ਪਹਿਲੇ ਗਾਣੇ ਨਾਲੋਂ ਵੀ ਅੱਛਾ ਗਾਣਾ ਵਾ ਔਰ ਅੱਛੇ ਬੋਲ ਨੇ, ਤੁਸੀਂ ਬੇਟਾ ਇਹ ਕਰੋ।
ਕਿਆ ਬਾਤ।
ਤਾਂ ਉਹਨਾਂ ਨੇ ਮੈਨੂੰ ਮਤਲਬ ਕਿ ਪੁਸ਼ਅਪ ਕਰਿਆ।
ਆਖਰੀ ਬੋਲ ਮਤਲਬ ਕਹਿ ਸਕਦੇ ਹਾਂ ਤੁਹਾਡੇ ਗਾਣੇ ਨੂੰ ਲੈ ਕੇ।
ਹਾਂਜੀ ਹਾਂ, ਅਤੇ ਮੈਨੂੰ ਵੀ ਉਸ ਚੀਜ਼ ਦਾ ਹੋਇਆ ਵੀ ਹਾਂ ਮੈਂ ਇਹ ਗਾਣਾ ਕਰਾਂਗਾ ਅਤੇ ਉਹ ਗਾਣਾ ਲੈ ਕੇ ਆਵਾਂਗੇ, ਤੁਸੀਂ ਸੁਣਨਾ ਬਸ, ਬਹੁਤ ਸੋਹਣਾ ਗਾਣਾ
ਦੇਖੋ, ਇਹਨਾਂ ਦੇ ਪਿਤਾ ਜੀ ਨੇ ਗਾਣਾ ਪਹਿਲਾਂ ਵੀ ਸੁਣਿਆ ਤੇ ਆਸ਼ੀਰਵਾਦ ਦਿੱਤਾ, ਜਾਂਦੇ ਜਾਂਦੇ ਦੂਸਰਾ ਗਾਣਾ ਰਿਕਾਰਡ ਹੋਇਆ ਵੀ ਸੁਣਿਆ, ਉਹ ਵੀ ਆਸ਼ੀਰਵਾਦ ਦੇ ਗਏ ਨੇ।
ਜੀ।
ਤੇ ਵਾਕਈ ਉਹਦੇ ਵਿੱਚ ਕੁਛ ਨਾ ਕੁਛ ਤਾਂ ਅਜਿਹਾ ਹੋਏਗਾ ਜਿਸ ਤਰ੍ਹਾਂ ਹੁਣ ਇਹ ਕੁਦਰਤ ਦੇ ਰੰਗ ਦੇ ਗਾਣੇ ਦੇ ਵਿੱਚ ਆ। ਚਲੋ ਜਾਂਦੇ ਜਾਂਦੇ ਫਿਰ ਅਸ਼ਫਾਕ ਜੀ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੋ ਤਿੰਨ ਪਹਿਰੇ ਜਿੰਨਾ ਹੋ ਸਕੇ, ਜਿਹੜੇ ਪਹਿਰੇ ਤੁਹਾਨੂੰ ਵਧੀਆ ਲੱਗਦੇ ਨੇ, ਜਿਹੜੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ, ਉਹ ਪਹਿਰੇ ਜ਼ਰੂਰ ਸਾਨੂੰ ਸੁਣਾਓ।
ਜੀ ਜੀ ਹਾਂਜੀ ਸੁੱਖਾ ਜੀ, ਇਸ ਗਾਣੇ ਦੇ ਸਾਰੇ ਮਤਲਬ ਕਿ ਪਹਿਰੇ ਬਹੁਤ ਅੱਛੇ ਨੇ, ਬਾ ਕਮਾਲ ਨੇ ਸਾਰੇ।
ਔਰ ਪਹਿਰੇ ਵਧੀਆ ਨੇ, ਫਿਰ ਵੀ ਕੋਈ ਪਸੰਦੀਦਾ ਹੋਵੇ ਤਾਂ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ।
ਹਾਂਜੀ ਹਾਂਜੀ
ਦਰਸ਼ਕ ਫਿਰ ਤੁਹਾਡੀ ਆਵਾਜ਼, ਤੁਹਾਡਾ ਚਿਹਰਾ ਫੇਰ ਯਾਦ ਰੱਖਣਗੇ, ਇਸ਼ਫਾਕ ਮੁਹੰਮਦ ਉਹ ਆ ਜਿਸ ਨੇ ਕੁਦਰਤ ਦੇ ਰੰਗ ਗਾਣਾ ਗਾਇਆ ਜੀ।
ਜੀ ਜੀ ਜੀ। ਚੜ੍ਹਦੇ ਦਿਨ ਨੂੰ ਕਰੇ ਸਲਾਮਾਂ, ਢਲਦੇ ਦਾ ਵੀ ਸ਼ੁਕਰ ਮਨਾ ਲਾ। ਰੱਬ ਦਰਬਾਰ ਉੱਚਾ ਹੀ ਰਹਿਣਾ, ਦਿਲ ਵਿੱਚ ਉਹਦਾ ਰੱਖ ਲੈ ਪਾਲਾ। ਛਪਾਰ ਵਾਲਿਆ ਲੇਖਕ, ਛਪਾਰ ਵਾਲਿਆ ਲੇਖਕ ਉਹੀ ਅਸਲ ਕਹਾਣੀ ਦਾ।
ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ।
ਇੱਕ ਹੋਰ ਪੈਰਾ, ਇੱਕ ਪੈਰਾ।
ਜੇ ਉਹ ਰੋਟੀ ਦੇ ਸਕਦਾ ਏ, ਹੱਥਾਂ ਚੋਂ ਵੀ ਖੋਹ ਸਕਦਾ ਏ। ਜੋ ਤੂੰ ਕਦੀ ਸੋਚਿਆ ਵੀ ਨਹੀਂ, ਉਹ ਵੀ ਉਹ ਤੋਂ ਹੋ ਸਕਦਾ ਏ। ਤੇਰੇ ਹੱਥ ਨੀ ਦੌਲਤ ਆਉਣੀ, ਹੱਥ ਨੀ ਦੌਲਤ ਆਉਣੀ, ਕਰਦਾ ਮਾਣ ਨਿਮਾਣੀ ਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ।
ਵਾਹ! ਸ਼ਫਾਕ ਮੁਹੰਮਦ Punjab Police ਦੇ ਵਿੱਚ ਬਤੌਰ ਸੇਵਾ ਨਿਭਾ ਰਹੇ ਨੇ ਔਰ ਇਹਨਾਂ ਦਾ ਉਲਾਂਭਾ ਮੈਂ ਕਹੂੰ, ਇਹਨਾਂ ਨੇ ਨਹੀਂ ਕਿਹਾ, ਸਾਡਾ ਉਲਾਂਭਾ ਇਹ ਆ ਕਿ ਜਿਸ ਵਿਅਕਤੀ ਨੇ, ਜਿਸ ਬੰਦੇ ਨੇ ਇਹ ਗਾਣਾ ਐਡਾ ਮਕਬੂਲ ਕਰਤਾ ਔਰ ਜ਼ਿੰਦਗੀ ਦੀ, ਕੁਦਰਤ ਦੀ ਸੱਚਾਈ ਪੇਸ਼ ਕੀਤੀ ਆ, ਗਾਣਾ ਸ਼ੇਅਰ ਕਰਦੇ ਆ, ਸਾਰਾ ਕੁਝ ਹੁੰਦਾ, ਪਰ ਯਾਰ ਪਹਿਚਾਣ ਨਹੀਂ ਮਿਲੀ ਇਸ ਵੀਰ ਨੂੰ, ਇਸ ਭਰਾ ਨੂੰ, ਕਿਉਂਕਿ ਇਸ ਨੇ ਤਰਜੀਹ ਨੌਕਰੀ ਨੂੰ, ਡਿਊਟੀ ਨੂੰ ਦਿੱਤੀ ਆ। ਧੰਨਵਾਦ ਕਰ ਰਿਹਾ ਆਪਣੇ ਸੀਨੀਅਰ ਪੁਲਿਸ ਆਫੀਸਰ ਦਾ, ਪੰਜਾਬ DGP ਦਾ, ਜਿਨ੍ਹਾਂ ਨੇ ਇਹਨਾਂ ਨੂੰ ਆਗਿਆ ਦਿੱਤੀ ਆ ਇਹ ਗਾਉਣ ਦੀ। ਤੇ ਹੁਣ ਇੱਕ ਤੋਂ ਇੱਕ ਟਰੈਕ ਨਵੇਂ ਆ ਰਹੇ ਨੇ ਤੇ ਉਮੀਦ ਆ ਕੁਦਰਤ ਦੇ ਰੰਗ ਜੋ ਗਾਣਾ ਤੁਸੀਂ ਮਕਬੂਲੀਅਤ ਇੰਨੀ ਜ਼ਿਆਦਾ ਪਿਆਰ ਦਿੱਤਾ, ਉਸੇ ਤਰ੍ਹਾਂ ਇਸ ਨੂੰ ਵੀ ਪਿਆਰ ਦੇਵੋਗੇ ਔਰ ਪਿਆਰ ਦੇ ਨਾਲ ਪਹਿਚਾਨ ਵੀ ਸ਼ਫਾਕ ਮੁਹੰਮਦ ਨੂੰ ਦਵੋਗੇ, ਕਿਉਂਕਿ ਬਹੁਤ ਮਿਹਨਤ ਕਰਕੇ ਔਰ ਵੱਡੀ ਗੱਲ ਆਪਣੇ ਡੈਡੀ ਜੀ ਦਾ ਆਸ਼ੀਰਵਾਦ ਲੈ ਕੇ ਇਹ ਗਾਣਾ ਕਰ ਰਹੇ ਨੇ। ਪਹਿਲਾ ਗਾਣਾ ਵੀ ਉਹਨਾਂ ਨੂੰ ਸੁਣਾਇਆ, ਦੂਸਰਾ ਗਾਣਾ ਵੀ ਸੁਣਾਇਆ ਰਿਕਾਰਡ ਕਰਕੇ ਔਰ ਉਹਨਾਂ ਨੇ ਆਸ਼ੀਰਵਾਦ ਵੀ ਦਿੱਤਾ, ਚੰਗਾ ਆ, ਸਾਫ ਸੁਥਰਾ ਆ। ਤੇ ਆਖਰੀ ਵਾਰ ਉਹਨਾਂ ਨੂੰ ਕਿਹਾ ਵੀ ਹਾਂ ਸੁਣ ਲਿਆ, ਪਰ ਹੁਣ ਅਗਲੀ ਵਾਰੀ ਤੁਹਾਡੀ ਆ ਸਾਥ ਦੇਣ ਦੀ। ਇਸ ਕਰਕੇ ਇਸ ਗਾਣੇ ਤੋਂ ਬਾਅਦ ਜਿਹੜਾ ਨਵਾਂ ਗਾਣਾ ਆ ਰਿਹਾ, ਉਸ ਨੂੰ ਵੀ ਤੁਸੀਂ ਪਿਆਰ ਦਿਓ ਤੇ ਨਾਲ ਹੀ ਨਾਲ ਸ਼ਫਾਕ ਮੁਹੰਮਦ ਨੂੰ ਵੀ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਦਿਓ, ਤਾਂ ਜੋ ਇਹ ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚੇ ਜਿਹੜੇ ਲੋਕ ਵਿਦੇਸ਼ਾਂ ਤੱਕ ਇਹ ਗਾਣਾ ਸੁਣਦੇ ਤਾਂ ਜ਼ਰੂਰ ਨੇ, ਪਰ ਸ਼ਫਾਕ ਮੁਹੰਮਦ ਉਸ ਸਿੰਗਰ ਨੂੰ ਜਾਣਦੇ ਨਹੀਂ। ਸ਼ਾਇਦ ਤੁਹਾਡੀ ਇੱਕ ਸ਼ੇਅਰ ਦੇ ਨਾਲ, ਤੁਹਾਡੀ ਇੱਕ ਲਾਈਕ ਦੇ ਨਾਲ ਇਸ ਵੀਰ ਨੂੰ ਆਪਣੀ ਉਹ ਪਹਿਚਾਨ ਮਿਲ ਜਾਵੇ। ਔਰ ਅਸੀਂ ਵੀ ਉਮੀਦ ਕਰਦੇ ਹਾਂ ਕਿ ਜਿਹੜੀ ਪਹਿਚਾਨ ਤੁਸੀਂ ਗਾਣੇ ਨੂੰ ਦਿੱਤੀ ਆ, ਇਹੀ ਪਹਿਚਾਨ ਇਸ ਭਰਾ ਸ਼ਫਾਕ ਮੁਹੰਮਦ ਦੇਵੋਗੇ, ਤਾਂ ਜੋ ਤੁਹਾਡਾ ਪਿਆਰ ਲਗਾਤਾਰ ਇਹਨਾਂ ਦੇ ਲਈ ਜਿਹੜਾ ਬਰਕਰਾਰ ਰਹੇ, ਤੇ ਇਸ ਕਰਕੇ ਸਾਨੂੰ ਇਜਾਜ਼ਤ ਦਿਓ। ਸ਼ਫਾਕ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ ਜੀ।
ਧੰਨਵਾਦ ਜੀ, ਧੰਨਵਾਦ ਸੁੱਖਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ।
ਤੇ ਤੁਸੀਂ ਸਾਨੂੰ ਇਸ ਮਤਲਬ ਕਿ ਇੰਟਰਵਿਊ ਦੇ ਵਿੱਚ ਲੋਕਾਂ ਦੇ ਰੂਬਰੂ ਕਰਿਆ।
ਰਹਿਣ ਵਾਲੇ ਮਲੇਰਕੋਟਲੇ ਦੇ ਆਪਾਂ?
ਮੇਰਾ ਜੀ ਪਿੰਡ ਆ ਰਸੂਲਪੁਰ, ਛਪਾਰ ਦੇ ਮੇਲੇ ਦੇ ਨਾਲ ਹੀ ਮੇਰਾ ਪਿੰਡ ਆ।
ਠੀਕ ਆ।
ਹਾਂਜੀ, ਹਾਂ।
ਤੇ ਡਿਊਟੀ ਵੀ ਇੱਥੇ ਹੀ ਥਾਣੇ?
ਡਿਊਟੀ ਮਲੇਰਕੋਟਲੇ।
ਕਿਆ ਬਾਤ ਹੈ।
ਮਲੇਰਕੋਟਲੇ ਥਾਣੇ 'ਚ।
ਲਓ ਜੀ, ਭਰਾ ਆ ਤੇ ਭਰਾ ਨੂੰ ਪਹਿਚਾਣ ਦਿਓ, ਪਿਆਰ ਦਿਓ, ਇਹੀ ਸਭ ਕਰਦੇ ਹੋਏ ਤੇ ਨਾਲ ਹੀ ਨਾਲ ਕਮੈਂਟ ਕਰਕੇ ਪਿਆਰ ਇਹ ਜ਼ਰੂਰ ਦੱਸਿਓ ਕਿ ਇਹ ਇੰਟਰਵਿਊ ਤੇ ਭਰਾ ਦਾ ਗਾਇਆ ਹੋਇਆ ਗੀਤ ਕਿੱਦਾਂ ਲੱਗਿਆ। ਤੇ ਅੱਛਾ, ਜਾਂਦੇ ਜਾਂਦੇ ਇੱਕ ਗੱਲ, ਜੇਕਰ ਤੁਹਾਡਾ ਰਿਕਾਰਡ ਹੋਇਆ ਗਾਣਾ ਇੱਥੇ ਕੋਈ ਲਫ਼ਜ਼ ਸੁਣਾਉਣਾ ਚਾਹੁੰਦੇ ਹੋ, ਕੋਈ ਇਦਾਂ ਦੀ ਇਸ਼ੂ ਤਾਂ ਨਹੀਂ ਹੁੰਦੀ, ਕੋਈ ਸੁਣ ਕੇ ਕੋਈ ਕਾਪੀ ਇਦਾਂ ਦਾ ਕੁਝ ਹੋ ਜਾਵੇ, ਗਾਣਾ ਗਾ ਸਕਦੇ ਹੋ? ਜਿਹੜਾ ਕੁਦਰਤ ਦੇ ਰੰਗ 2 ਆ ਜਾਂ ਹਾਲੇ ਸਸਪੈਂਸ?
ਗਾਣਾ ਸੁੱਖਾ ਜੀ, ਦੇਖੋ, ਮੈਨੂੰ ਚਲੋ ਨਹੀਂ ਹੈਗਾ, ਦੋਨੋਂ ਸਿੰਗਰ ਨੇ ਲਾ ਲਓ, ਤੇ ਉਹਦੇ ਕਰਕੇ ਹੁੰਦਾ ਨਾ ਵੀ ਦੋ ਜਣੇ ਦਾ ਸਾਡਾ।
ਕੰਪਨੀ ਨੂੰ ਆ। ਚਲੋ ਨਹੀਂ ਹਲੇ ਆਪਾਂ ਹਨਾ?
ਹਾਂਜੀ, ਹਾਂ।
ਚਲੋ ਨਹੀਂ ਆ, ਬਾਕੀ ਇਹ ਸਿੱਧਾ ਕਹਿੰਦੇ ਲੋਕਾਂ ਦੇ ਰੂਬਰੂ ਕਰਨਾ, ਇਸ ਕਰਕੇ ਪਿਆਰ ਤੇ ਸਤਿਕਾਰ ਬਰਕਰਾਰ। ਤੇ ਮੈਨੂੰ ਯਾਨੀ ਸੁੱਖਾ ਖੇੜੀਵਾਲ ਨੂੰ ਦਿਓ ਇਜਾਜ਼ਤ, ਫਿਰ ਮਿਲਦੇ ਹਾਂ। ਤੇ ਬਹੁਤ ਬਹੁਤ ਧੰਨ ਸਪਾਕ ਮੁਹੰਮਦ ਜੀ ਦਾ, ਜਿਨ੍ਹਾਂ ਨੇ ਅੱਜ ਸਾਡੇ ਰੂਬਰੂ ਹੋਇਆ ਤੇ ਤੁਹਾਨੂੰ ਆਪਣੀ ਪਹਿਚਾਣ ਦੱਸੀ। ਅੱਗੇ ਪਹਿਚਾਣ ਤੁਸੀਂ ਬਣਾਉਣੀ ਆ। ਬਹੁਤ ਬਹੁਤ ਧੰਨਵਾਦ।